ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਥੋਬੇ ਦੇ ਲਾਗੇ ਜਿਹੜਾ ਵੀਰ ਜੀ ਹੁਣਾਂ ਦਾ ਪਿੰਡ ਆ ਤੇ ਇੱਕ ਪਾਸੇ ਰਮਦਾਸ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਠੀਕ ਹੀ ਚਾਹੀਦਾ।
ਤੇ ਨਾਮ ਦੱਸ ਦੇ ਕਰੀ ਆਪਣਾ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
99144 60561।
ਠੀਕ ਹੈ ਜੀ।
ਹਾਂਜੀ।
ਤੇ ਅੱਜ ਮੱਝਾਂ ਹੀ ਆ ਫਿਰ?
ਅੱਜ ਮੱਝਾਂ ਜੇ ਚਾਰ ਤੇ ਇੱਕ ਗਾਂ ਮੱਝ।
ਤੇ ਇੱਕ ਗਾਂ। ਠੀਕ ਹੈ। ਤੇ ਗਾਵਾਂ ਦੋ ਅੰਦਰ ਵੀ ਬੱਝੀਆਂ?
ਉਹ ਵੀਰ ਜੀ ਹਲੇ ਥੋੜੀਆਂ ਨੇ ਕੱਚੀਆਂ, ਦੂਜੀ ਵਾਰੀ ਪਾਵਾਂਗੇ।
ਅੱਛਾ, ਉਹ ਅਗਲੀ ਵੀਡੀਓ 'ਚ ਪਾਵਾਂਗੇ।
ਹਾਂਜੀ, ਅਗਲੀ ਵੀਡੀਓ 'ਚ ਪਾਵਾਂਗੇ।
ਠੀਕ ਹੈ ਜੀ। ਤੇ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਆ, ਇਹਦੇ ਤੋਂ ਹੀ ਆਪਾਂ ਕਰ ਲਈਏ। ਕਿੰਨਵਾਂ ਸੂਆ ਸੂਗੀ ਵੀਰ ਜੀ ਇਹ?
ਇਹ ਵੀਰ ਜੀ ਤੀਜਾ ਆਂਦੇ, ਪਰ ਕੋਈ ਚੌਥਾ ਗਿਣ ਲੇ, ਮੰਨ ਲਓ ਆਪਣੀ ਸਮਝ ਨਾਲ ਵੇਖ ਲੈ, ਤੀਜਾ ਗਿਣ ਲੈ, ਚੌਥਾ ਗਿਣ ਲੈ ਕਿ ਨਹੀਂ।
ਆਪਣੀ ਸਮਝਣਾ ਕੋਈ। ਠੀਕ ਹੈ।
ਹਾਂਜੀ।
ਤੇ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ 14-15 ਕਿਲੋ ਵਾਲੀ ਮੈਂਹ ਆ।
ਠੀਕ ਹੈ ਜੀ।
ਹਾਂਜੀ।
ਤੋਰੀ ਹੈ ਇੱਕ ਵਾਰੀ। ਬਾਕੀ ਸੂਆ ਕੋਈ ਆਪਣੀ ਸਮਝ ਨਾਲ ਵੇਖ ਲੇ ਕਿੰਨਾ ਹੈਗਾ ਵਾ। ਚੰਗੀ ਤਿਆਰ ਹੁੰਦੀ ਆ ਥੱਲੇ। ਬਾਕੀ ਉਹ ਦੋ ਗਾਵਾਂ ਬੱਝੀਆਂ ਵਾ, ਉਹ ਕਹਿੰਦੇ ਕਿ ਅਗਲੀ ਵੀਡੀਓ 'ਚ ਪਾਵਾਂਗੇ।
ਕਰ ਲੈਂਦੇ।
ਬੰਦ ਵੀਰ ਜੀ। ਤੇ ਕੀ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਵੀਰ ਜੀ 80।
ਅੱਛਾ, ਕਿੰਨੇ ਦੀ ਦੇਣੀ ਜੀ?
ਹਾਂਜੀ। 75 ਦੀ ਦੇ ਦਾਂਗੇ।
75,000 ਦੀ ਦੇ ਦੋਗੇ?
ਹਾਂਜੀ।
ਮੌਕੇ ਤੇ ਹੋਰ ਕਰ ਦੋਗੇ ਮਾਣ?
ਦੱਸੋ, ਕਰ ਦਿੰਨੇ ਆ, ਕਿੰਨਾ ਕਰ ਦਈਏ?
2000 ਕਰ ਦਈਏ ਫਿਰ?
72 ਦੀ ਦੇ ਦਈਏ।
ਅੱਛਾ, 72,000 ਦੀ।
ਹਾਂਜੀ। ਉਹ 'ਚੋਂ ਵੀ 500 ਛੋਟ ਕਰ ਦਾਂਗੇ।
ਚਲੋ ਉਹ ਅੱਛਾ, ਕੋਈ ਫੋਨ ਲਾਵੇ ਮੌਕੇ ਤੇ ਹੋਰ ਮਾਨਤਾਨ ਕਰ ਦੋਗੇ।
ਹਾਂਜੀ ਹਾਂਜੀ, ਦੇ
ਠੀਕ ਹੈ। ਹੁਣ ਜਿਹੜੀ ਆ ਗਈ ਆਪਣੇ ਕੋਲ, ਇਹ ਸੂਈ ਸਵਾਈ ਆ।
ਵੀਰ ਜੀ ਮੈਂ ਬੱਚਾ ਲਾ ਕੇ ਵੀ ਦਿਖਾਉਣਾ ਮੈਂ।
ਠੀਕ ਹੈ, ਚਲੋ ਪਹਿਲਾਂ ਬੱਚਾ ਲਾ ਹੀ ਦਈਏ, ਫਿਰ ਹੀ ਤੋਰਦੇ ਹਾਂ।
ਮੰਗਲ ਛੱਡ ਬੱਚਾ।
ਆਹ ਬੱਚਾ ਜੀ, ਮਗਰ ਕੱਟਾ ਕੱਟੀ ਜੀ? ਮਗਰ ਇਹਦੇ ਕੱਟਾ ਜੀ। ਆਹ ਦੇਖ ਸਕਦੇ ਜੀ।
ਉੱਠਦੇ ਰਸਾ ਤੇ ਪਸੰਦ ਨਾ ਛੱਡ ਦੇ, ਕੋਈ ਨਹੀਂ।
ਬੱਚੇ ਨੂੰ ਜਿਹੜਾ ਗਾੜੀ ਬੰਨਤਾ ਵਾ। ਆਹ ਦੇਖ ਸਕਦੇ ਥਾਣੇ ਦੇ, ਦਿਖਾ ਦੇ ਵੀਰ ਜੀ ਚਵਾ। ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਈਏ ਵੀਰ ਜੀ ਆਪਾਂ।
ਠੀਕ ਹੈ ਜੀ। ਲਿਆ ਖੋਲੋ ਹਾਂ, ਫਿਰ ਤੋਰ ਦਈਏ ਇਹਨੂੰ। ਤੇ ਉਸ ਤਰ੍ਹਾਂ ਵੀਰ ਜੀ ਸੂਈ ਨੂੰ ਕਿੰਨੇ ਦਿਨ ਹੋਏ ਇਹਨੂੰ?
ਵੀਰ ਜੀ, ਇਹ 10ਵਾਂ ਦਿਨ ਸੂਈ ਨੂੰ, ਦੁੱਧ ਮੈਂ ਕੋ 12 ਕਿਲੋ ਤਿਆਰ ਆ ਹੁਣ।
ਅੱਛਾ, ਤਿਆਰ 12 ਲੀਟਰ।
ਹਾਂਜੀ।
ਚਲੋ ਤੋਰ ਕੇ ਦਿਖਾ ਦਈਏ। 10 ਕੁ ਦਿਨ ਜਿਹੜੇ ਕਹਿੰਦੇ ਕਿ ਸੂਈ ਨੂੰ ਹੋਏ ਆ।
ਦੁੱਧ ਵਾਲੀ ਬੜੀ ਮੈਂਹ। ਹਾਂ। ਥਣ ਵੇਖੋ ਮੈਂਹ ਨੇ ਬਣਾਇਆ।
ਬਾਕੀ ਥਣ ਚੰਗੇ ਗੈਪ ਤੇ ਲੱਗਾ ਵਾ, ਚੰਗਾ ਸਾਈਜ਼ ਹੈ ਥਣਾਂ ਦਾ। ਬਾਕੀ ਥੋੜਾ ਜਿਹਾ ਡਰ ਗਈ ਆ। ਬਾਕੀ ਇਹ ਆ ਕਿ ਸੂਈ ਸਵਾਈ ਆ, ਕੋਈ ਵੀਰ ਆਪਣੀ ਮਰਜ਼ੀ ਨਾਲ ਤਸੱਲੀ ਕਰਕੇ ਵੇਖ ਕੇ ਖੜੇ। ਬਾਕੀ ਤੇ ਚਲੋ ਗੱਭਣਾਂ ਵਾ, ਇਹ ਇਕੱਲੀ ਸੂਈ ਸਵਾਈ ਆ। ਤੇ ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੇ ਕਰੀ ਫੇਰ ਤੋਂ। ਤੇ ਕਿੰਨਾ ਕੁ ਰੱਖ ਦਈਏ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਵੀਰ ਜੀ ਇਹਦਾ 80,000 ਜੇ।
ਅੱਛਾ।
ਕਰਨ ਨੂੰ ਭਾਵੇਂ 90 ਵੀ 85 ਵੀ ਕਰ ਲਈਏ।
ਅੱਛਾ।
ਤੇ 2000 ਛੱਡ ਦਾਂਗੇ।
2000 ਛੱਡ ਦੋਗੇ। ਤੇ ਦੁੱਧ 12 ਲੀਟਰ ਘਰੋਂ ਚਵਾ ਕੇ ਦੋ।
ਹਾਂਜੀ। 12 ਕਿਲੋ ਭਾਵੇਂ ਤਿੰਨ ਡੰਗ ਜਿੱਦਾਂ ਮਰਜ਼ੀ, ਦੋ ਡੰਗ ਆਪਣੀ ਤਸੱਲੀ ਕਰ ਲੇ।
ਤੇ 78 ਚੋਂ ਕਰ ਦੋਗੇ ਮਾਣ ਤਾਨ ਹੋਰ?
ਕਰ ਦਾਂਗੇ, ਦੱਸੋ ਫਿਰ ਹੁਣੇ ਕਰ ਦਿੰਦੇ।
ਕਿੰਨਾ ਕਰ ਦਈਏ?
ਤੁਸੀਂ ਦੱਸੋ।
ਇੱਕੋ ਗੱਲ ਕਰ ਦਈਏ ਜੈਸ ਨੂੰ ਹੀ।
ਇੱਕੋ ਕਰ ਦਿਓ।
75 ਦੀ ਦੇ ਦਈਏ ਪੂਰੇ ਦੀ।
ਚਲੋ ਦੇ ਦਾਂਗੇ ਕੋਈ।
ਠੀਕ ਹੈ ਜੀ।
ਦੇ ਦਾਂ।
ਤੇ ਹੁਣ ਇੱਕ ਹੋਰ ਇੱਕ ਆ ਗੱਭਣ ਮੱਝ ਹੈ ਜਿਹੜੀ, ਇਹ ਕਿੰਨਾ ਕੁ ਲੈ ਜਾਊ ਵੀਰ ਜੀ ਟਾਈਮ?
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਣੀ ਆ।
ਠੀਕ ਹੈ।
ਮੰਨ ਲਓ 26 27 ਦਿਨ ਸੂਣ ਚ ਰਹਿੰਦੇ, ਕੋਈ ਮਹੀਨਾ ਮੰਨ ਕੇ ਚੱਲੇ ਸਾਡੀ ਗਰੰਟੀ ਤੇ।
ਠੀਕ ਹੈ।
ਹਾਂਜੀ, ਬਾਕੀ ਥਣਾਂ ਦੀ ਪਿੱਛੇ ਦੀ ਸਾਡੀ ਗਰੰਟੀ ਹੋਊਗੀ।
ਠੀਕ ਹੈ।
ਤੇ ਸੂਆ ਵੀ ਸਹੀ ਦੂਜਾ ਤੇ ਵੱਡੀ ਝੋਟੀ ਆ, ਵੇਖ ਲਓ।
ਚੰਗੀ ਪਿੱਠ ਪੁੜੇ ਦੀ ਝੋਟੀ ਹੈ ਹਨਾ।
ਹਾਂਜੀ ਹਾਂ।
ਤੋਰੀਏ ਹਾਂ ਫਿਰ ਇਹਨੂੰ। ਤੇ ਉਹ ਤਰ੍ਹਾਂ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਪਹਿਲੇ ਸੂਏ ਵੀਰ ਜੀ 11 12 ਕਿਲੋ ਦੁੱਧ ਚਵਾਇਆ ਝੋਟੀ ਨੇ।
ਠੀਕ ਆ।
ਹਾਂਜੀ, ਐਰਕਾਂ ਵੱਧ ਚਵਾਊਗੀ। ਵੇਖੋ ਥਣ ਥੁਣ ਕਿੱਦਾਂ ਦਾ ਲੱਗਾ, ਇੱਧਰ ਵੇਖੋ।
ਠੀਕ ਆ। ਬਾਕੀ ਇਹ ਸਾਰਾ ਹਵਾਨਾ ਭਰਨਾ ਵਾ ਇਹ। ਉਸ ਤਰ੍ਹਾਂ ਚੰਗੇ ਪਿੱਠ ਪੁੜੇ ਦੀ ਆ,
ਸੋਹਣੀ ਸੁਨੱਖੀ ਆ।
ਚੰਗੇ ਕੱਦ ਕਾਠ ਦੀ ਆ। ਲੈ ਜਾ ਘੁਮਾ ਕੇ ਵੀਰ ਜੀ।
ਲੈ ਜੀ।
ਆਹ ਦੇਖ ਸਕਦੇ ਜੀ। ਉਸ ਤਰ੍ਹਾਂ ਸਾਂਭੀ ਸੁੰਭੀ ਚੰਗੀ ਆ, ਥਣ ਵੀ ਚੰਗੇ ਸਾਈਜ਼ ਦਾ ਗੈਪ ਦਾ ਵਾ। ਬੰਦ ਵੀਰ ਜੀ ਨੇ।
ਬੂਥੀ ਬਾਥੀ ਦਿਖਾ ਦਿਓ ਕਿੱਦਾਂ ਦਾ ਸਿਰ ਸਿੰਗ ਲੱਗਾ ਝੋਟੀ ਨੂੰ।
ਬਾਕੀ ਅੱਖਾਂ ਦੋਵੇਂ ਬਿੱਲੀਆਂ ਵਾ ਤੇ ਸਿੰਗਾਂ ਤੋਂ ਵੀ ਜਿਹੜੀ ਠੀਕ ਆ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ 75।
ਅੱਛਾ।
ਹਾਂਜੀ।
ਤੇ ਇਹ ਕਿੰਨੇ ਦੀ ਦੇਣੀ?
70 ਹੀ ਦੇ ਦਈਏ।
70,000 ਦੀ ਦੇ, ਵਿੱਚੋਂ ਕਰਨੀ ਛੋਟ ਹੋਰ?
ਦੱਸੋ, ਕਰ ਦਿੰਦੇ।
ਕਰ ਦੋ ਛੋਟ ਜਿਹੜੀ ਕਰਨੀ ਫਿਰ।
ਦੱਸੋ ਕਿੰਨੀ ਕਰ ਦਈਏ?
68 ਦੀ ਦੇ ਦਈਏ।
67,000 ਦੀ ਵੀਰ ਜੀ, ਹਾਂ ਨਾ ਹੀ ਆ।
ਅੱਛਾ, 67,000 ਦੀ ਦੇ ਦੇ।
ਹਾਂਜੀ, ਬਾਕੀ ਝੋਟੀ ਵੇਖ ਲਓ, ਝੋਟੀ 20 ਦਿਨ ਸਾਂਭ ਹੀ ਆ।
ਬਾਕੀ ਇਹ ਆ ਕਿ ਹਾਂਜੀ।
ਮੰਨ ਲਓ ਭਾਵੇਂ 90 95 ਦੀ ਜਿੰਨੇ ਦੀ ਮਰਜ਼ੀ ਵੇਚ ਦੋ, ਵੱਡੀ ਝੋਟੀ ਆ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਇੱਕ ਆ ਵੀ ਗੱਭਣ ਜੇ।
ਇਹ ਵੀ ਤਿਆਰ ਜੇ ਝੋਟੀ, ਦੂਜਾ ਸੂਆ।
ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਵੀਰ ਜੀ ਦੁੱਧ ਝੋਟੀ 14 15 ਕਿਲੋ ਵਾਲੀ ਆ। ਇਧਰ ਵੇਖੋ ਥੱਲਿਓਂ ਕਿੱਦਾਂ ਦੀ ਆ।
ਠੀਕ ਆ।
ਤੋਰ ਦਈਏ ਫਿਰ ਇੱਕ ਵਾਰੀ ਇਹਨਾਂ ਨੂੰ। ਛੇਤੀ ਸੂ ਪੈਣਾ ਇਹਨੇ ਤੇ।
ਹਾਂਜੀ।
ਪਰ ਸਾਂਭੀ ਸੁੰਭੀ ਇਹ ਵੀ ਕਿਸੇ ਵੀਰ ਨੇ ਚੰਗੀ ਰੀਝ ਨਾਲ ਵਾ, ਚੰਗੇ ਪਿੱਠ ਪੁੜੇ ਦੀ ਆ ਜਿਹੜੀ।
ਸਾਫ ਬੜੀ ਜੇ।
ਜਿੰਨੀ ਵੀ ਆ ਸਫਾਈਆਂ 'ਚ ਆ। ਕੱਦ ਭਾਵੇਂ ਬਹੁਤਾ ਉੱਚਾ ਨਹੀਂ ਆ, ਠੀਕ ਆ ਕੱਦ, ਪਰ ਥੱਲਿਓਂ ਕਾਫੀ ਸਫਾਈਆਂ 'ਚ। ਲੈ ਘੁਮਾ ਦੇ ਵੀਰ ਜੀ, ਵਜਨਦਾਰ ਆ ਜਿਹੜੀ।
ਸਾਂਭੀ ਬੜੀ ਆ।
ਸਾਂਭੀ ਸੁੰਭੀ ਚੰਗੀ ਆ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਭਾਵੇਂ 90 ਕਰੀਏ।
ਹਾਂਜੀ।
85 ਦੇ ਦਈਏ।
ਨਹੀਂ, ਵਿੱਚੋਂ ਕਰ ਦਈਏ ਮਾਨ ਹੋਰ।
ਦੱਸੋ ਕਿੰਨਾ ਕਰ ਦਈਏ?
ਕਿੰਨਾ? 3000 ਕਰ ਦਈਏ।
ਦੋ ਹੋਰ ਛੱਡ ਦਈਏ।
ਅੱਛਾ।
80,000 ਦੀ ਹਾਂ ਨਾ ਹੀ, ਉਹ ਚੋਂ ਛੋਟ ਕਰਾਂਗੇ।
ਠੀਕ ਹੈ ਜੀ।
ਹਾਂਜੀ, ਬਾਕੀ ਝੋਟੀ ਵੇਖ ਲਓ, ਥਣ ਥੁਣ ਕਿੱਦਾਂ ਵਿਰਲਾਂ ਤੇ ਲੱਗਾ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਇੱਕ ਹੋਰ ਵੈੜ ਆ ਜਿਹੜੀ ਆਹ ਵਾਲੀ, ਇਹ ਗੱਭਣੀ ਆ ਨਾ?
ਹਾਂਜੀ।
ਇਹਦਾ ਸੂਆ ਪਹਿਲਾਂ ਹੀ?
ਪਹਿਲਾ ਸੂਆ, ਦੋ ਦੋ ਦੰਦ ਜੇ।
ਅੱਛਾ, ਮੂੰਹ ਦੋ ਦੰਦ ਆ।
ਹਾਂਜੀ।
ਚੈੱਕ ਕੀਤੇ ਤੁਸੀਂ ਦੰਦ ਇਹਦੇ?
ਚੈੱਕ ਕਰਾ ਦਿੰਨੇ ਫਿਰ।
ਠੀਕ ਆ।
ਹਾਂਜੀ।
ਇਹ ਵੀ ਅਜੇ ਟਾਈਮ ਖੜਦੀ ਆ ਨਾ?
ਹਾਂ, ਦਿਨ 10 12 ਲੈ 15 ਵੀ ਖੜ ਸਕਦੀ ਜੇ।
ਠੀਕ ਹੈ ਜੀ।
ਹਾਂਜੀ।
ਦੰਦ ਦਿਖਾ ਦੇ ਵੀਰ ਜੀ ਇਹਦੇ। ਆਹ ਦੇਖ ਸਕਦੇ ਜੀ, ਪਿਓਰ ਦੋ ਦੰਦ ਆ ਜਿਹੜੀ। ਲੈ ਜਾ ਤੋਰ ਦੋ। 15 ਕੁ ਦਿਨ ਜਿਹੜੇ ਕਹਿੰਦੇ ਕਿ ਅਜੇ ਖੜ ਸਕਦੀ ਆ।
ਢੋਕਾ ਹੀ ਆ।
ਬਾਕੀ ਇਹ ਆ ਕਿ ਗਰਮੀਆਂ ਵਧੀਆ ਨਿਕਲ ਜੂਗੀਆਂ ਇਹਦੇ ਨਾਲ, ਜਿਹੜੇ ਕਿਸੇ ਵੀਰ ਨੇ ਘਰ ਵਾਸਤੇ ਖੜਨੀ। ਲੈ ਜਾਓ ਘੁਮਾ ਕੇ ਵੀਰ ਜੀ। ਇੱਕ ਦੁੱਧ ਵੀ ਸੰਘਣਾ ਤੇ ਹੈਗੀ ਵੀ ਜਿਹੜੀ ਨਵੀਂ ਵੈੜ ਆ, ਗਾਂ ਵੀ ਦੋ ਚਾਰ ਸੂਵੇ ਦੇਣ ਵਾਲੀ ਆ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਇਹਦਾ 32।
ਅੱਛਾ।
30 ਦੀ ਦੇ ਦਈਏ।
30,000 ਦੀ।
ਹਾਂਜੀ।
ਵਿੱਚੋਂ ਕੁਛ ਸਾਂਭ ਛੱਡ ਦਈਏ ਹੋਰ।
ਦੱਸੋ।
ਕੋਈ ਟ੍ਰਾਂਜੈਕਸ਼ਨ ਜੋਗੇ ਛੱਡ ਦਈਏ।
ਛੱਡ ਦਿੰਨੇ ਜਿੰਨੇ ਆਂਦੇ ਜੀ।
ਕਿੰਨੇ ਦੀ ਦੇ ਦਈਏ ਫਿਰ?
ਦੋ ਛੱਡ ਦਈਏ ਹੋਰ।
ਚਲੋ 1000 ਹੋਰ ਛੱਡ ਦਿਓ ਫਿਰ।
ਚਲੋ 27 ਦੀ ਹਾਂ ਨਾ ਦੇ ਦਾਂ।
27,000 ਦੀ ਦੇ ਦੋਗੇ?
ਹਾਂਜੀ, ਦੇ ਦਾਂ।
ਠੀਕ ਹੈ ਜੀ। ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਵੀਰ ਜੀ ਇਹੋ ਹੀ ਆ, ਮੰਨ ਲਓ ਸੂਈ ਜਿਹੜੀ ਆ, ਉਹ ਚੋ ਚਵਾ ਕੇ ਲੈ ਜਾਓ।
ਹਾਂਜੀ। ਠੀਕ ਹੈ।
ਗੱਭਣ ਜਿਹੜਾ ਪਾਸ ਕਰਕੇ ਜੇ, ਬਾਕੀ ਗੱਭਣਾਂ ਦੀ ਸਾਡੀ ਪਿੱਛੇ ਦੀ ਥਣਾਂ ਦੀ ਗਰੰਟੀ ਹੋਊ।
ਬਾਕੀ ਇਹ ਆ ਕਿ ਦੁੱਧ ਗਾੜੀ ਸੇਵਾ ਦਾ।
ਦੁੱਧ ਗਾੜੀ ਤੁਹਾਨੂੰ ਪਤਾ ਸੇਵਾ ਦਾ।
ਤੇ ਜਿਹੜੀ ਸੂਈ ਆ ਉਹ ਚੋ ਕੇ ਖੜੋ।
ਹਾਂਜੀ।
ਤੇ ਗੱਭਣਾਂ ਪਾਸ ਕਰਕੇ ਖੜੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।